Punjab ਭਰ ਵਿੱਚ ਹੜ੍ਹਾਂ ਦੀ ਮਾਰ ਜਾਰੀ ਹੈ, ਪਰ ਪਟਿਆਲਾ ਕੀ ਰਾਓ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਜਿਵੇਂ ਹੀ ਪਾਣੀ ਦਾ ਪੱਧਰ ਘਟਿਆ ਤਾਂ ਇਹ ਖੌਫਨਾਕ ਮੰਜ਼ਰ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਰਸਤਾ ਸੀ, ਜੋ ਕਿ ਮੋਹਾਲੀ ਦੇ ਨਵਾਂ ਗਰਾਉਂ ਨੂੰ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਨਾਲ, ਮੋਹਾਲੀ ਦੇ ਨਾਲ ਜਾਂ ਫਿਰ ਹੋਰ ਰਸਤਿਆਂ ਰਾਹੀਂ ਸ਼ਹਿਰ ਦੇ ਨਾਲ ਜੋੜਦਾ ਸੀ, ਇਹ ਰਸਤਾ ਪੂਰੀ ਤਰੀਕੇ ਦੇ ਨਾਲ ਪਟਿਆਲਾ ਕੀ ਰਾਓ ਦੇ ਵਿੱਚ ਸਮਾ ਗਿਆ ਹੈ। ਜਦੋਂ ਬੀਤੀ ਕੱਲ ਬਹੁਤ ਵੱਡੀ ਮਾਤਰਾ ਦੇ ਵਿੱਚ ਪਿੱਛੋਂ ਪਾਣੀ ਆਇਆ, ਬਹੁਤ ਤੇਜ਼ ਫਲੋ ਦੇ ਨਾਲ ਪਾਣੀ ਆਇਆ, ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਮਿੱਟੀ ਥੱਲਿਓਂ ਖਿਸਕਦੀ ਗਈ ਤੇ ਰਸਤਾ ਮੁਕੰਮਲ ਤੌਰ ਦੇ ਉੱਤੇ ਜਿਹੜਾ ਹੈਗਾ ਇਸ ਪਟਿਆਲਾ ਕੀ ਰਾਓ ਦੇ ਵਿੱਚ ਸਮਾ ਗਿਆ। ਦੂਸਰੇ ਪਾਸੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਜੀਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਜਿਹੜਾ ਹੈਗਾ ਮੁੜ ਤੋਂ ਜਿਹੜਾ ਹੈਗਾ ਇਸ ਰਸਤੇ ਨੂੰ ਬਣਾਉਣ ਦੀ ਕੰਮ ਹੈ ਜਿਹੜਾ ਉਹ ਜ਼ੋਰਾਂ ਦੇ ਉੱਤੇ ਸ਼ੁਰੂ ਕਰ ਦਿੱਤਾ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਦੂਸਰੇ ਪਾਸੇ ਡਿਪਟੀ ਕਮਿਸ਼ਨਰ ਮੋਹਾਲੀ ਨੇ ਜਿਹੜੇ ਉਹ ਮੌਕੇ ਦਾ ਜਾਇਜ਼ਾ ਲੈਣ ਆਏ ਨੇ, ਉਹ ਦੇਖਣ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਕੰਮਕਾਰ ਨੇ ਸਾਰੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਦੇਖੋ ਤੁਸੀਂ ਕਿ ਜਦੋਂ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਦੇ ਜਿਹੜੇ ਖੌਫਨਾਕ ਮੰਜ਼ਰ ਨੇ ਉਹ ਆਪਣੇ ਆਪ ਦੇ ਵਿੱਚ ਬਿਆਨ ਕਰਦੇ ਨੇ ਸਾਰਾ ਕੁਝ ਕਿ ਕਿਸ ਤਰੀਕੇ ਦੀ ਨੁਕਸਾਨ ਜਿਹੜਾ ਹੈਗਾ ਉਹ ਆਮ ਜਨਜੀਵਨ ਕਿਵੇਂ ਪ੍ਰਭਾਵਿਤ ਹੋਇਆ, ਕਿਸ ਤਰੀਕੇ ਦਾ ਮਾਲੀ ਨੁਕਸਾਨ ਜਿਹੜਾ ਹੈਗਾ ਉਹ ਹੋਇਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਨਵਾਂ ਗਰਾਉਂ ਤੋਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਕਿੰਨੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੈ ਜਿਹੜਾ ਉਹ ਹੋਇਆ। ਇਹ ਪੂਰੀ ਦੀ ਪੂਰੀ ਰਸਤਾ ਜਿਹੜਾ ਸੀਗਾ ਉਹ ਇਸ ਬਰਸਾਤੀ ਨਾਲੇ ਦੇ ਵਿੱਚ ਚਲਿਆ ਗਿਆ ਤੇ ਉਸ ਤੋਂ ਬਾਅਦ ਕਿਉਂਕਿ ਆਸ-ਪਾਸ ਬਹੁਤ ਸਾਰੇ ਘਰ ਨੇ, ਦੇਖੋ ਤੁਸੀਂ ਪਰਲੇ ਪਾਸੇ ਵੀ ਜੇਕਰ ਦੇਖੋਗੇ ਤਾਂ ਬਹੁਤ ਸਾਰੇ ਘਰ ਨੇ, ਇਸ ਪਾਸੇ ਵੀ ਤੁਸੀਂ ਦੇਖੋਗੇ ਤਾਂ ਇਸ ਸੜਕ ਦੇ ਨਾਲ ਬਹੁਤ ਸਾਰੇ ਮਕਾਨ ਨੇ, ਬਹੁਤ ਸਾਰੇ ਘਰ ਨੇ ਲੋਕਾਂ ਦੇ ਬਣੇ ਹੋਏ, ਤਾਂ ਇਹਨਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ। ਇਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਮੌਕੇ ਦੇ ਉੱਤੇ ਹੀ ਮੁਕੰਮਲ ਪ੍ਰਬੰਧ ਨੇ ਜਿਹੜੇ ਸੁਰੱਖਿਆ ਦੇ ਉਹ ਪਹਿਲਾਂ ਹੀ ਕਰ ਲਏ ਗਏ ਸੀ ਤੇ ਹੁਣ ਵੀ ਜਿਹੜਾ ਹੈਗਾ ਇੱਥੇ ਪੁਲਿਸ ਦੀ ਟੀਮ ਤਾਇਨਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ ਕਿ ਭਾਈ ਤੁਸੀਂ ਲੋਕਾਂ ਨੂੰ ਇਸ ਚੀਜ਼ ਤੋਂ ਅਵੇਅਰ ਕਰਨਾ ਹੈ ਕਿ ਉਹ ਅੱਗੇ ਨਾ ਜਾਣ, ਉਹ ਇਸ ਰਸਤੇ ਤੇ, ਕਿਉਂਕਿ ਅਜੇ ਵੀ ਮਿੱਟੀ ਹੈ ਜਿਹੜੀ ਉਹ ਖਿਸਕ ਸਕਦੀ ਹੈ, ਕਿਉਂਕਿ ਲਗਾਤਾਰ ਮੌਸਮ ਵਿਭਾਗ ਇਹ ਗੱਲ ਕਹਿ ਰਿਹਾ ਕਿ ਅਜੇ ਹੋਰ ਆਉਣੇ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਲੋਕਾਂ ਨੂੰ ਲਗਾਤਾਰ ਇਹ ਗੱਲ ਦੀ ਅਪੀਲ ਹੈ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਅੱਗੇ ਨਾ ਜਾਇਓ, ਜਿੱਥੇ ਵੀ ਕੋਈ ਸੜਕ ਬੈਠੀ ਹੈ ਜਾਂ ਜਿੱਥੇ ਵੀ ਕੋਈ ਸੜਕ ਜਿਹੜੀ ਆ ਉਹ ਧੱਸ ਗਈ ਹੈ ਜਾਂ ਫਿਰ ਇਸ ਤਰੀਕੇ ਦੇ ਨਾਲ ਜਿਹੜੇ ਬਰਸਾਤੀ ਨਾਲੇ ਨੇ, ਚਾਹੇ ਅਸੀਂ ਘੱਗਰ ਦੀ ਗੱਲ ਕਰੀਏ, ਭਾਵੇਂ ਪਟਿਆਲਾ ਕੀ ਰਾਓ ਕੀ ਅਸੀਂ ਗੱਲ ਕਰ ਲਈਏ, ਭਾਵੇਂ ਸਤਲੁਜ ਦਰਿਆ ਦੀ ਅਸੀਂ ਗੱਲ ਕਰ ਲਈਏ, ਇਹਨਾਂ ਦੇ ਨੇੜੇ ਨਾ ਜਾਓ, ਕਿਉਂਕਿ ਪਤਾ ਨਹੀਂ ਪਿੱਛੋਂ ਪਾਣੀ ਕਿਸ ਰਫ਼ਤਾਰ ਦੇ ਨਾਲ ਆਉਣਾ ਹੈ, ਕਿੰਨੀ ਮਾਤਰਾ ਦੇ ਵਿੱਚ ਪਾਣੀ ਆਉਣਾ। ਤਾਂ ਇਸ ਕਰਕੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਗਾਈਡਲਾਈਨਾਂ ਨੇ ਜਿਹੜੀਆਂ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਾਰੀ ਕੀਤੀਆਂ ਜਾ ਰਹੀਆਂ ਨੇ। ਜੀਸੀਬੀ ਮਸ਼ੀਨਾਂ ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਦੇ ਵਿੱਚ ਕਿ ਉਹਨਾਂ ਦੀ ਮਦਦ ਦੇ ਨਾਲ ਸਾਰਾ ਪ੍ਰਬੰਧ ਹੈ ਜਿਹੜਾ ਉਹ ਮੁਕੰਮਲ ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੱਗੇ ਹੋਏ ਨੇ ਕਿ ਅਸੀਂ ਇਹਨਾਂ ਪ੍ਰਬੰਧਾਂ ਨੂੰ ਮੁਕੰਮਲ ਕਰਕੇ ਮੁੜ ਤੋਂ ਇਸ ਰਸਤੇ ਨੂੰ ਕਿਸੇ ਤਰੀਕੇ ਦੇ ਨਾਲ ਜਲਦ ਤੋਂ ਜਲਦ ਚਾਲੂ ਕਰ ਲਈਏ। ਪਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਰੂਰ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਰੀ ਕੀਤੇ ਗਏ ਨੇ, ਕਿਉਂਕਿ ਆਸ-ਪਾਸ, ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਹੁਤ ਸਾਰੇ ਘਰ ਨੇ। ਤੁਹਾਡੇ ਨਾਲ ਅਸੀਂ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਕੱਲ੍ਹ ਵੀ ਸਾਂਝੀਆਂ ਕੀਤੀਆਂ ਸੀ, ਅੱਜ ਵੀ ਸਾਂਝੀਆਂ ਕਰਾਂਗੇ। ਸੁਖਨਾ ਲੇਕ ਦੇ ਉੱਤੇ ਵੀ ਰਾਹਤ ਦੀ ਖਬਰ ਆ ਲੋਕਾਂ ਦੇ ਲਈ, ਕਿਉਂਕਿ ਪਾਣੀ ਦਾ ਪੱਧਰ ਉੱਥੇ ਵੀ ਘਟਿਆ। ਬਹੁਤ ਹੱਦ ਤੱਕ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਆਈ ਹੈ, ਕਿਉਂਕਿ ਅੱਜ ਬਰਸਾਤ ਨਹੀਂ ਹੋਈ ਤੇ ਇਸ ਕਰਕੇ ਜਿਹੜਾ ਹੈਗਾ ਇਹਨਾਂ ਬਰਸਾਤੀ ਨਾਲਿਆਂ ਦੇ ਵਿੱਚ ਜਾਂ ਫਿਰ ਕਹੀਏ ਕਿ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਥੋੜ੍ਹਾ ਘਟਿਆ ਜ਼ਰੂਰ ਹੈ, ਪਰ ਸਥਿਤੀ ਅਜੇ ਇਹ ਨਹੀਂ ਕਹਿ ਸਕਦੇ ਕਿ ਖਤਰਾ ਟਲ ਗਿਆ। ਖਤਰਾ ਇਸ ਕਰਕੇ ਨਹੀਂ ਟਲਿਆ ਕਿਉਂਕਿ ਸਤਲੁਜ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਜਿਵੇਂ ਕਿ ਹੁਸ਼ਿਆਰਪੁਰ, ਟਾਂਡਾ, ਜਲੰਧਰ, ਅੰਮ੍ਰਿਤਸਰ, ਫਾਜ਼ਿਲਕਾ ਤੇ ਜਿਹੜਾ ਇਹ ਫਿਰੋਜ਼ਪੁਰ ਵਾਲਾ ਇਲਾਕਾ ਸੀ, ਇਹ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਸੀ। ਇਸ ਤੋਂ ਬਾਅਦ ਹੁਣ ਸਤਲੁਜ ਦੇ ਕੰਢਿਆਂ ਦੇ ਉੱਤੇ ਜਿਹੜੇ ਲੋਕ ਵਸੇ ਹੋਏ ਨੇ, ਜਿਹੜੇ ਪਿੰਡ ਵਸੇ ਹੋਏ ਸੀ, ਉਹਨਾਂ ਦਾ ਵੀ ਅਸੀਂ ਕਹਿ ਸਕਦੇ ਹਾਂ ਕਿ ਹੁਣ ਉਹਨਾਂ ਦੀ ਵਾਰੀ ਹੈ, ਕਿਉਂਕਿ ਸਤਲੁਜ ਲਗਾਤਾਰ ਆਪਣਾ ਰੁੱਖ ਬਦਲ ਲਿਆ। ਸਤਲੁਜ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ, ਪਾਣੀ ਦੀ ਗਤੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ, ਜਿਸ ਕਰਕੇ ਲਗਾਤਾਰ ਇਹ ਚਿੰਤਾ ਜਿਹੜੀ ਆ ਲੋਕਾਂ ਨੂੰ ਸਤਾ ਰਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਪਿੰਡਾਂ ਲਈ ਸਤਲੁਜ ਹੈ ਜਿਹੜਾ ਉਹ ਖਤਰਾ ਨਾ ਬਣ ਜਾਵੇ, ਉਹਨਾਂ ਦੇ ਪਿੰਡਾਂ ਅੰਦਰ ਵੀ ਬਾਕੀ Punjab ਦੇ ਜ਼ਿਲ੍ਹਿਆਂ ਦੇ ਵਾਂਗ ਹੜ੍ਹ ਵਰਗੇ ਹਾਲਾਤ ਨਾ ਬਣ ਜਾਣ, ਹੜ੍ਹ ਨਾ ਆ ਜਾਣ। ਇਸ ਕਰਕੇ ਲੋਕ ਲਗਾਤਾਰ ਇਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਆਪਣੇ ਪੱਧਰ ਦੇ ਉੱਤੇ ਲੋਕ ਲੱਗੇ ਹੋਏ ਨੇ ਕਿ ਅਸੀਂ ਮਜ਼ਬੂਤ ਕਰ ਲਈਏ, ਤਾਂ ਜੋ ਕੋਈ ਬੰਨ੍ਹ ਟੁੱਟ ਕੇ ਉਹਨਾਂ ਦੇ ਪਿੰਡ ਦੇ ਵਿੱਚ ਬਰਸਾਤੀ ਪਾਣੀ ਹੈ ਜਿਹੜਾ ਆ, ਦਰਿਆਵਾਂ ਦਾ ਜਿਹੜਾ ਪਾਣੀ ਹੈ, ਉਹ ਕਿਸੇ ਤਰੀਕੇ ਦੇ ਨਾਲ ਨਾ ਵੜ ਸਕੇ। ਸੋ ਇਹ ਨਵਾਂ ਗਰਾਉਂ ਦੀਆਂ ਤਸਵੀਰਾਂ ਸੀ। ਇਹ ਨਵਾਂ ਗਰਾਉਂ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਐਸਏਐਸ ਨਗਰ ਦੇ ਵਿੱਚ ਪੈਂਦਾ ਤੇ ਇੱਥੇ ਇਹ ਪਟਿਆਲਾ ਕੀ ਰਾਓ ਜਿਹੜੀ ਇਹ ਬਰਸਾਤੀ ਨਦੀ ਹੈ ਇੱਥੋਂ ਨਿਕਲਦੀ ਹੈ ਤੇ ਇਸ ਦੇ ਵਿੱਚ ਹੀ ਇਹ ਸੜਕ ਹੈ ਜਿਹੜੀ ਇਹ ਧੱਸ ਕੇ ਸਾਰੀ ਸੜਕ ਪੂਰੀ ਮੁਕੰਮਲ ਤੌਰ ਤੇ ਇਸ ਦੇ ਵਿੱਚ ਧੱਸ ਕੇ ਚਲੀ ਗਈ। ਤੇ ਕਿਉਂਕਿ ਬੀਤੀ ਕੱਲ੍ਹ ਜਦੋਂ ਮੀਂਹ ਆਇਆ, ਬਰਸਾਤ ਪਈ, ਤਾਂ ਮਿੱਟੀ ਖਿਸਕਣ ਦੇ ਕਰਕੇ ਸਾਰੀ ਸੜਕ ਹੈ ਜਿਹੜੀ ਚਲੇਗੀ। ਤਾਂ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਹ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਮੁੜ ਤੋਂ ਰਸਤਾ ਜਿਹੜਾ ਉਹ ਆਵਾਜਾਈ ਇੱਥੇ ਬਣਾ ਕੇ ਰਸਤਾ ਦੁਬਾਰਾ ਆਵਾਜਾਈ ਸ਼ੁਰੂ ਹੋ ਸਕੇ। ਇਸ ਕਰਕੇ ਮਸ਼ੀਨਾਂ ਦੇ ਨਾਲ ਜਿਹੜਾ ਹੈਗਾ ਰਸਤੇ ਨੂੰ ਪੂਰਿਆ ਜਾ ਰਿਹਾ। ਲਗਾਤਾਰ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ, ਲੋਕਾਂ ਨੂੰ ਅਪੀਲ ਕਰ ਰਿਹਾ ਕਿ ਤੁਸੀਂ ਇਹਨਾਂ ਰਸਤਿਆਂ ਤੋਂ ਸਾਈਡ ਤੇ ਰਹੋ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਗਾਈਡਲਾਈਨ ਹਦਾਇਤਾਂ ਜਾਰੀ ਹੁੰਦੀਆਂ ਨੇ ਉਹਨਾਂ ਦੀ ਇੰਨ ਬਿੰਨ ਪਾਲਣਾ ਜ਼ਰੂਰ ਯਕੀਨੀ ਬਣਾਓ। ਜੁੜੇ ਰਹੋ Ajit WebTV ਨਾਲ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਭਰ ਵਿੱਚ ਹੜ੍ਹਾਂ ਦੀ ਮਾਰ ਜਾਰੀ ਹੈ, ਪਰ ਪਟਿਆਲਾ ਕੀ ਰਾਓ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਜਿਵੇਂ ਹੀ ਪਾਣੀ ਦਾ ਪੱਧਰ ਘਟਿਆ ਤਾਂ ਇਹ ਖੌਫਨਾਕ ਮੰਜ਼ਰ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਰਸਤਾ ਸੀ ਜੋ ਕਿ ਮੋਹਾਲੀ ਦੇ ਨਵਾਂ ਗਰਾਉਂ ਨੂੰ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਨਾਲ, ਮੋਹਾਲੀ ਦੇ ਨਾਲ ਜਾਂ ਫਿਰ ਹੋਰ ਰਸਤਿਆਂ ਰਾਹੀਂ ਸ਼ਹਿਰ ਦੇ ਨਾਲ ਜੋੜਦਾ ਸੀ, ਇਹ ਰਸਤਾ ਪੂਰੀ ਤਰੀਕੇ ਦੇ ਨਾਲ ਪਟਿਆਲਾ ਕੀ ਰਾਓ ਦੇ ਵਿੱਚ ਸਮਾ ਗਿਆ ਹੈ। ਜਦੋਂ ਬੀਤੀ ਕੱਲ੍ਹ ਬਹੁਤ ਵੱਡੀ ਮਾਤਰਾ ਦੇ ਵਿੱਚ ਪਿੱਛੋਂ ਪਾਣੀ ਆਇਆ, ਬਹੁਤ ਤੇਜ਼ ਫਲੋ ਦੇ ਨਾਲ ਪਾਣੀ ਆਇਆ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਮਿੱਟੀ ਥੱਲਿਓਂ ਖਿਸਕਦੀ ਗਈ ਤੇ ਰਸਤਾ ਮੁਕੰਮਲ ਤੌਰ ਦੇ ਉੱਤੇ ਜਿਹੜਾ ਹੈਗਾ ਇਸ ਪਟਿਆਲਾ ਕੀ ਰਾਓ ਦੇ ਵਿੱਚ ਸਮਾ ਗਿਆ। ਦੂਸਰੇ ਪਾਸੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਜੀਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਜਿਹੜਾ ਹੈਗਾ ਮੁੜ ਤੋਂ ਜਿਹੜਾ ਹੈਗਾ ਇਸ ਰਸਤੇ ਨੂੰ ਬਣਾਉਣ ਦੀ ਕੰਮ ਹੈ ਜਿਹੜਾ ਉਹ ਜ਼ੋਰਾਂ ਦੇ ਉੱਤੇ ਸ਼ੁਰੂ ਕਰ ਦਿੱਤਾ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਦੂਸਰੇ ਪਾਸੇ ਡਿਪਟੀ ਕਮਿਸ਼ਨਰ ਮੋਹਾਲੀ ਨੇ ਜਿਹੜੇ ਉਹ ਮੌਕੇ ਦਾ ਜਾਇਜ਼ਾ ਲੈਣ ਆਏ ਨੇ, ਉਹ ਦੇਖਣ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਕੰਮਕਾਰ ਨੇ ਸਾਰੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਦੇਖੋ ਤੁਸੀਂ ਕਿ ਜਦੋਂ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਦੇ ਜਿਹੜੇ ਖੌਫਨਾਕ ਮੰਜ਼ਰ ਨੇ ਉਹ ਆਪਣੇ ਆਪ ਦੇ ਵਿੱਚ ਬਿਆਨ ਕਰਦੇ ਨੇ ਸਾਰਾ ਕੁਝ ਕਿ ਕਿਸ ਤਰੀਕੇ ਦੀ ਨੁਕਸਾਨ ਜਿਹੜਾ ਹੈਗਾ ਉਹ ਆਮ ਜਨਜੀਵਨ ਕਿਵੇਂ ਪ੍ਰਭਾਵਿਤ ਹੋਇਆ, ਕਿਸ ਤਰੀਕੇ ਦਾ ਮਾਲੀ ਨੁਕਸਾਨ ਜਿਹੜਾ ਹੈਗਾ ਉਹ ਹੋਇਆ। ਤਾਂ ਇਹ ਤਸਵੀਰਾਂ ਤੁਹਾਨੂੰ ਅਸੀਂ ਨਵਾਂ ਗਰਾਉਂ ਤੋਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਕਿੰਨੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੈ ਜਿਹੜਾ ਉਹ ਹੋਇਆ। ਇਹ ਪੂਰੀ ਦੀ ਪੂਰੀ ਰਸਤਾ ਜਿਹੜਾ ਸੀਗਾ ਉਹ ਇਸ ਬਰਸਾਤੀ ਨਾਲੇ ਦੇ ਵਿੱਚ ਚਲਿਆ ਗਿਆ ਤੇ ਉਸ ਤੋਂ ਬਾਅਦ ਕਿਉਂਕਿ ਆਸ-ਪਾਸ ਬਹੁਤ ਸਾਰੇ ਘਰ ਨੇ, ਦੇਖੋ ਤੁਸੀਂ ਪਰਲੇ ਪਾਸੇ ਵੀ ਜੇਕਰ ਦੇਖੋਗੇ ਤਾਂ ਬਹੁਤ ਸਾਰੇ ਘਰ ਨੇ, ਇਸ ਪਾਸੇ ਵੀ ਤੁਸੀਂ ਦੇਖੋਗੇ ਤਾਂ ਇਸ ਸੜਕ ਦੇ ਨਾਲ ਬਹੁਤ ਸਾਰੇ ਮਕਾਨ ਨੇ, ਬਹੁਤ ਸਾਰੇ ਘਰ ਨੇ ਲੋਕਾਂ ਦੇ ਬਣੇ ਹੋਏ, ਤਾਂ ਇਹਨਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ। ਇਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਮੌਕੇ ਦੇ ਉੱਤੇ ਹੀ ਮੁਕੰਮਲ ਪ੍ਰਬੰਧ ਨੇ ਜਿਹੜੇ ਸੁਰੱਖਿਆ ਦੇ ਉਹ ਪਹਿਲਾਂ ਹੀ ਕਰ ਲਏ ਗਏ ਸੀ ਤੇ ਹੁਣ ਵੀ ਜਿਹੜਾ ਹੈਗਾ ਇੱਥੇ ਪੁਲਿਸ ਦੀ ਟੀਮ ਤਾਇਨਾਤ ਕੀਤੀ ਗਈ ਹੈ ਤੇ ਉਹਨਾਂ ਨੂੰ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਗਏ ਨੇ ਕਿ ਭਾਈ ਤੁਸੀਂ ਲੋਕਾਂ ਨੂੰ ਇਸ ਚੀਜ਼ ਤੋਂ ਅਵੇਅਰ ਕਰਨਾ ਹੈ ਕਿ ਉਹ ਅੱਗੇ ਨਾ ਜਾਣ, ਉਹ ਇਸ ਰਸਤੇ ਤੇ, ਕਿਉਂਕਿ ਅਜੇ ਵੀ ਮਿੱਟੀ ਹੈ ਜਿਹੜੀ ਉਹ ਖਿਸਕ ਸਕਦੀ ਹੈ, ਕਿਉਂਕਿ ਲਗਾਤਾਰ ਮੌਸਮ ਵਿਭਾਗ ਇਹ ਗੱਲ ਕਹਿ ਰਿਹਾ ਕਿ ਅਜੇ ਹੋਰ ਆਉਣੇ ਵਾਲੇ ਦਿਨਾਂ ਦੇ ਵਿੱਚ ਬਰਸਾਤਾਂ ਦੇਖਣ ਨੂੰ ਮਿਲ ਸਕਦੀਆਂ ਨੇ। ਸੋ ਇਸ ਕਰਕੇ ਲੋਕਾਂ ਨੂੰ ਲਗਾਤਾਰ ਇਹ ਗੱਲ ਦੀ ਅਪੀਲ ਹੈ ਜਿਹੜੀ ਉਹ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਭਾਈ ਤੁਸੀਂ ਅੱਗੇ ਨਾ ਜਾਇਓ, ਜਿੱਥੇ ਵੀ ਕੋਈ ਸੜਕ ਬੈਠੀ ਹੈ ਜਾਂ ਜਿੱਥੇ ਵੀ ਕੋਈ ਸੜਕ ਜਿਹੜੀ ਆ ਉਹ ਧੱਸ ਗਈ ਹੈ ਜਾਂ ਫਿਰ ਇਸ ਤਰੀਕੇ ਦੇ ਨਾਲ ਜਿਹੜੇ ਬਰਸਾਤੀ ਨਾਲੇ ਨੇ, ਚਾਹੇ ਅਸੀਂ ਘੱਗਰ ਦੀ ਗੱਲ ਕਰੀਏ, ਭਾਵੇਂ ਪਟਿਆਲਾ ਕੀ ਰਾਓ ਕੀ ਅਸੀਂ ਗੱਲ ਕਰ ਲਈਏ, ਭਾਵੇਂ ਸਤਲੁਜ ਦਰਿਆ ਦੀ ਅਸੀਂ ਗੱਲ ਕਰ ਲਈਏ, ਇਹਨਾਂ ਦੇ ਨੇੜੇ ਨਾ ਜਾਓ, ਕਿਉਂਕਿ ਪਤਾ ਨਹੀਂ ਪਿੱਛੋਂ ਪਾਣੀ ਕਿਸ ਰਫ਼ਤਾਰ ਦੇ ਨਾਲ ਆਉਣਾ ਹੈ, ਕਿੰਨੀ ਮਾਤਰਾ ਦੇ ਵਿੱਚ ਪਾਣੀ ਆਉਣਾ। ਤਾਂ ਇਸ ਕਰਕੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਲਗਾਤਾਰ ਗਾਈਡਲਾਈਨਾਂ ਨੇ ਜਿਹੜੀਆਂ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਵੱਲੋਂ ਜਾਰੀ ਕੀਤੀਆਂ ਜਾ ਰਹੀਆਂ ਨੇ। ਜੀਸੀਬੀ ਮਸ਼ੀਨਾਂ ਮੈਂ ਤੁਹਾਨੂੰ ਦਿਖਾ ਰਿਹਾ ਤਸਵੀਰਾਂ ਦੇ ਵਿੱਚ ਕਿ ਉਹਨਾਂ ਦੀ ਮਦਦ ਦੇ ਨਾਲ ਸਾਰਾ ਪ੍ਰਬੰਧ ਹੈ ਜਿਹੜਾ ਉਹ ਮੁਕੰਮਲ ਕੀਤਾ ਜਾ ਰਿਹਾ ਹੈ। ਤੇ ਦੂਸਰੇ ਪਾਸੇ ਪ੍ਰਸ਼ਾਸਨਿਕ ਅਧਿਕਾਰੀ ਲਗਾਤਾਰ ਲੱਗੇ ਹੋਏ ਨੇ ਕਿ ਅਸੀਂ ਇਹਨਾਂ ਪ੍ਰਬੰਧਾਂ ਨੂੰ ਮੁਕੰਮਲ ਕਰਕੇ ਮੁੜ ਤੋਂ ਇਸ ਰਸਤੇ ਨੂੰ ਕਿਸੇ ਤਰੀਕੇ ਦੇ ਨਾਲ ਜਲਦ ਤੋਂ ਜਲਦ ਚਾਲੂ ਕਰ ਲਈਏ, ਪਰ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਜ਼ਰੂਰ ਦਿਸ਼ਾ ਨਿਰਦੇਸ਼ ਜਿਹੜੇ ਨੇ ਉਹਨਾਂ ਦੇ ਵੱਲੋਂ ਜਾਰੀ ਕੀਤੇ ਗਏ ਨੇ, ਕਿਉਂਕਿ ਆਸ-ਪਾਸ ਜਿਵੇਂ ਕਿ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਬਹੁਤ ਸਾਰੇ ਘਰ ਨੇ। ਤੁਹਾਡੇ ਨਾਲ ਅਸੀਂ ਹੋਰ ਵੀ ਬਹੁਤ ਸਾਰੀਆਂ ਤਸਵੀਰਾਂ ਕੱਲ੍ਹ ਵੀ ਸਾਂਝੀਆਂ ਕੀਤੀਆਂ ਸੀ, ਅੱਜ ਵੀ ਸਾਂਝੀਆਂ ਕਰਾਂਗੇ। ਸੁਖਨਾ ਲੇਕ ਦੇ ਉੱਤੇ ਵੀ ਰਾਹਤ ਦੀ ਖਬਰ ਆ ਲੋਕਾਂ ਦੇ ਲਈ, ਕਿਉਂਕਿ ਪਾਣੀ ਦਾ ਪੱਧਰ ਉੱਥੇ ਵੀ ਘਟਿਆ, ਬਹੁਤ ਹੱਦ ਤੱਕ ਜਿਹੜੀ ਸਥਿਤੀ ਆ ਉਹ ਕੰਟਰੋਲ ਦੇ ਵਿੱਚ ਆਈ ਆ, ਕਿਉਂਕਿ ਅੱਜ ਬਰਸਾਤ ਨਹੀਂ ਹੋਈ ਤੇ ਇਸ ਕਰਕੇ ਜਿਹੜਾ ਹੈਗਾ ਇਹਨਾਂ ਬਰਸਾਤੀ ਨਾਲਿਆਂ ਦੇ ਵਿੱਚ ਜਾਂ ਫਿਰ ਕਹੀਏ ਕਿ ਦਰਿਆਵਾਂ ਦੇ ਵਿੱਚ ਪਾਣੀ ਦਾ ਪੱਧਰ ਥੋੜ੍ਹਾ ਘਟਿਆ ਜ਼ਰੂਰ ਹੈ, ਪਰ ਸਥਿਤੀ ਅਜੇ ਇਹ ਨਹੀਂ ਕਹਿ ਸਕਦੇ ਕਿ ਖਤਰਾ ਟਲ ਗਿਆ। ਖਤਰਾ ਇਸ ਕਰਕੇ ਨਹੀਂ ਟਲਿਆ ਕਿਉਂਕਿ ਸਤਲੁਜ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਜਿਵੇਂ ਕਿ ਹੁਸ਼ਿਆਰਪੁਰ, ਟਾਂਡਾ, ਜਲੰਧਰ, ਅੰਮ੍ਰਿਤਸਰ, ਫਾਜ਼ਿਲਕਾ ਤੇ ਜਿਹੜਾ ਇਹ ਫਿਰੋਜ਼ਪੁਰ ਵਾਲਾ ਇਲਾਕਾ ਸੀ, ਇਹ ਤਾਂ ਪਹਿਲਾਂ ਹੀ ਹੜ੍ਹਾਂ ਦੀ ਮਾਰ ਹੇਠ ਸੀ। ਇਸ ਤੋਂ ਬਾਅਦ ਹੁਣ ਸਤਲੁਜ ਦੇ ਕੰਢਿਆਂ ਦੇ ਉੱਤੇ ਜਿਹੜੇ ਲੋਕ ਵਸੇ ਹੋਏ ਨੇ, ਜਿਹੜੇ ਪਿੰਡ ਵਸੇ ਹੋਏ ਸੀ, ਉਹਨਾਂ ਦਾ ਵੀ ਅਸੀਂ ਕਹਿ ਸਕਦੇ ਹਾਂ ਕਿ ਹੁਣ ਉਹਨਾਂ ਦੀ ਵਾਰੀ ਹੈ, ਕਿਉਂਕਿ ਸਤਲੁਜ ਲਗਾਤਾਰ ਆਪਣਾ ਰੁਖ ਬਦਲ ਲਿਆ। ਸਤਲੁਜ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ, ਪਾਣੀ ਦੀ ਗਤੀ ਹੈ ਜਿਹੜੀ ਉਹ ਵੱਧਦੀ ਜਾ ਰਹੀ ਹੈ, ਜਿਸ ਕਰਕੇ ਲਗਾਤਾਰ ਇਹ ਚਿੰਤਾ ਜਿਹੜੀ ਆ ਲੋਕਾਂ ਨੂੰ ਸਤਾ ਰਹੀ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੇ ਪਿੰਡਾਂ ਲਈ ਸਤਲੁਜ ਹੈ ਜਿਹੜਾ ਉਹ ਖਤਰਾ ਨਾ ਬਣ ਜਾਵੇ, ਉਹਨਾਂ ਦੇ ਪਿੰਡਾਂ ਅੰਦਰ ਵੀ ਬਾਕੀ Punjab ਦੇ ਜ਼ਿਲ੍ਹਿਆਂ ਦੇ ਵਾਂਗ ਹੜ੍ਹ ਵਰਗੇ ਹਾਲਾਤ ਨਾ ਬਣ ਜਾਣ, ਹੜ੍ਹ ਨਾ ਆ ਜਾਣ। ਇਸ ਕਰਕੇ ਲੋਕ ਲਗਾਤਾਰ ਇਹ ਕੋਸ਼ਿਸ਼ਾਂ ਕਰ ਰਹੇ ਨੇ ਕਿ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਆਪਣੇ ਪੱਧਰ ਦੇ ਉੱਤੇ ਲੋਕ ਲੱਗੇ ਹੋਏ ਨੇ ਕਿ ਅਸੀਂ ਮਜ਼ਬੂਤ ਕਰ ਲਈਏ, ਤਾਂ ਜੋ ਕੋਈ ਬੰਨ੍ਹ ਟੁੱਟ ਕੇ ਉਹਨਾਂ ਦੇ ਪਿੰਡ ਦੇ ਵਿੱਚ ਬਰਸਾਤੀ ਪਾਣੀ ਹੈ ਜਿਹੜਾ ਆ, ਦਰਿਆਵਾਂ ਦਾ ਜਿਹੜਾ ਪਾਣੀ ਹੈ, ਉਹ ਕਿਸੇ ਤਰੀਕੇ ਦੇ ਨਾਲ ਨਾ ਵੜ ਸਕੇ। ਸੋ ਇਹ ਨਵਾਂ ਗਰਾਉਂ ਦੀਆਂ ਤਸਵੀਰਾਂ ਸੀ। ਇਹ ਨਵਾਂ ਗਰਾਉਂ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਐਸਏਐਸ ਨਗਰ ਦੇ ਵਿੱਚ ਪੈਂਦਾ ਤੇ ਇੱਥੇ ਇਹ ਪਟਿਆਲਾ ਕੀ ਰਾਓ ਜਿਹੜੀ ਇਹ ਬਰਸਾਤੀ ਨਦੀ ਹੈ ਇੱਥੋਂ ਨਿਕਲਦੀ ਹੈ ਤੇ ਇਸ ਦੇ ਵਿੱਚ ਹੀ ਇਹ ਸੜਕ ਹੈ ਜਿਹੜੀ ਇਹ ਧੱਸ ਕੇ ਸਾਰੀ ਸੜਕ ਪੂਰੀ ਮੁਕੰਮਲ ਤੌਰ ਤੇ ਇਸ ਦੇ ਵਿੱਚ ਧੱਸ ਕੇ ਚਲੀ ਗਈ। ਤੇ ਕਿਉਂਕਿ ਬੀਤੀ ਕੱਲ੍ਹ ਜਦੋਂ ਮੀਂਹ ਆਇਆ, ਬਰਸਾਤ ਪਈ, ਤਾਂ ਮਿੱਟੀ ਖਿਸਕਣ ਦੇ ਕਰਕੇ ਸਾਰੀ ਸੜਕ ਹੈ ਜਿਹੜੀ ਚਲੇਗੀ। ਤਾਂ ਉਸ ਤੋਂ ਬਾਅਦ ਹੁਣ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇਹ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਕਿ ਮੁੜ ਤੋਂ ਰਸਤਾ ਜਿਹੜਾ ਉਹ ਆਵਾਜਾਈ ਇੱਥੇ ਬਣਾ ਕੇ ਰਸਤਾ ਦੁਬਾਰਾ ਆਵਾਜਾਈ ਸ਼ੁਰੂ ਹੋ ਸਕੇ। ਇਸ ਕਰਕੇ ਮਸ਼ੀਨਾਂ ਦੇ ਨਾਲ ਜਿਹੜਾ ਹੈਗਾ ਰਸਤੇ ਨੂੰ ਪੂਰਿਆ ਜਾ ਰਿਹਾ। ਲਗਾਤਾਰ ਪ੍ਰਸ਼ਾਸਨ ਕੋਸ਼ਿਸ਼ ਕਰ ਰਿਹਾ, ਲੋਕਾਂ ਨੂੰ ਅਪੀਲ ਕਰ ਰਿਹਾ ਕਿ ਤੁਸੀਂ ਇਹਨਾਂ ਰਸਤਿਆਂ ਤੋਂ ਸਾਈਡ ਤੇ ਰਹੋ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤਾਂ ਅਸੀਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਗਾਈਡਲਾਈਨ ਹਦਾਇਤਾਂ ਜਾਰੀ ਹੁੰਦੀਆਂ ਨੇ ਉਹਨਾਂ ਦੀ ਇੰਨ ਬਿੰਨ ਪਾਲਣਾ ਜ਼ਰੂਰ ਯਕੀਨੀ ਬਣਾਓ। ਜੁੜੇ ਰਹੋ Ajit WebTV ਨਾਲ। ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
Punjab ਭਰ ਵਿੱਚ ਹੜ੍ਹਾਂ ਦੀ ਮਾਰ ਜਾਰੀ ਹੈ, ਪਰ ਪਟਿਆਲਾ ਕੀ ਰਾਓ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਜਿਵੇਂ ਹੀ ਪਾਣੀ ਦਾ ਪੱਧਰ ਘਟਿਆ ਤਾਂ ਇਹ ਖੌਫਨਾਕ ਮੰਜ਼ਰ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਰਸਤਾ ਸੀ ਜੋ ਕਿ ਮੋਹਾਲੀ ਦੇ ਨਵਾਂ ਗਰਾਉਂ ਨੂੰ ਜਿਹੜਾ ਹੈਗਾ ਉਹ ਚੰਡੀਗੜ੍ਹ ਦੇ ਨਾਲ, ਮੋਹਾਲੀ ਦੇ ਨਾਲ ਜਾਂ ਫਿਰ ਹੋਰ ਰਸਤਿਆਂ ਰਾਹੀਂ ਸ਼ਹਿਰ ਦੇ ਨਾਲ ਜੋੜਦਾ ਸੀ, ਇਹ ਰਸਤਾ ਪੂਰੀ ਤਰੀਕੇ ਦੇ ਨਾਲ ਪਟਿਆਲਾ ਕੀ ਰਾਓ ਦੇ ਵਿੱਚ ਸਮਾ ਗਿਆ ਹੈ। ਜਦੋਂ ਬੀਤੀ ਕੱਲ ਬਹੁਤ ਵੱਡੀ ਮਾਤਰਾ ਦੇ ਵਿੱਚ ਪਿੱਛੋਂ ਪਾਣੀ ਆਇਆ, ਬਹੁਤ ਤੇਜ਼ ਫਲੋ ਦੇ ਨਾਲ ਪਾਣੀ ਆਇਆ, ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਮਿੱਟੀ ਥੱਲਿਓਂ ਖਿਸਕਦੀ ਗਈ ਤੇ ਰਸਤਾ ਮੁਕੰਮਲ ਤੌਰ ਦੇ ਉੱਤੇ ਜਿਹੜਾ ਹੈਗਾ ਇਸ ਪਟਿਆਲਾ ਕੀ ਰਾਓ ਦੇ ਵਿੱਚ ਸਮਾ ਗਿਆ। ਦੂਸਰੇ ਪਾਸੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਜੀਸੀਬੀ ਮਸ਼ੀਨਾਂ ਦੀ ਮਦਦ ਦੇ ਨਾਲ ਜਿਹੜਾ ਹੈਗਾ ਮੁੜ ਤੋਂ ਜਿਹੜਾ ਹੈਗਾ ਇਸ ਰਸਤੇ ਨੂੰ ਬਣਾਉਣ ਦੀ ਕੰਮ ਹੈ ਜਿਹੜਾ ਉਹ ਜ਼ੋਰਾਂ ਦੇ ਉੱਤੇ ਸ਼ੁਰੂ ਕਰ ਦਿੱਤਾ ਗਿਆ ਹੈ ਪ੍ਰਸ਼ਾਸਨ ਦੇ ਵੱਲੋਂ। ਤੇ ਦੂਸਰੇ ਪਾਸੇ ਡਿਪਟੀ ਕਮਿਸ਼ਨਰ ਮੋਹਾਲੀ ਨੇ ਜਿਹੜੇ ਉਹ ਮੌਕੇ ਦਾ ਜਾਇਜ਼ਾ ਲੈਣ ਆਏ ਨੇ, ਉਹ ਦੇਖਣ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਕੰਮਕਾਰ ਨੇ ਸਾਰੇ ਜਿਹੜੇ ਉਹ ਕੀਤੇ ਜਾ ਰਹੇ ਨੇ। ਤਾਂ ਦੇਖੋ ਤੁਸੀਂ ਕਿ ਜਦੋਂ ਕੋਈ ਵੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਉਸ ਤੋਂ ਬਾਅਦ ਦੇ ਜਿਹੜੇ ਖੌਫਨਾਕ ਮੰਜ਼ਰ ਨੇ ਉਹ ਆਪਣੇ ਆਪ ਦੇ ਵਿੱਚ ਬਿਆਨ ਕਰਦੇ ਨੇ ਸਾਰਾ ਕੁਝ ਕਿ ਕਿਸ ਤਰੀਕੇ ਦੀ ਨੁਕਸਾਨ ਜਿਹੜਾ।